Punjabi singer Guru Randhawa ਇਸ ਸਮੇਂ ਚਰਚਾ ਦੇ ਵਿੱਚ ਆਏ ਹੋਏ ਨੇ, ਕਿਉਂਕਿ Guru Randhawa ਨੇ YouTube ਤੇ ਚੌਦਾਂ ਬਿਲੀਅਨ ਵਿਊਜ਼ ਪਾਰ ਕਰ ਲਏ ਨੇ। YouTube ਤੇ ਚੌਦਾਂ ਬਿਲੀਅਨ ਵਿਊਜ਼ ਪਾਰ ਕਰਨ ਵਾਲੇ Guru Randhawa ਪਹਿਲੇ ਅਤੇ ਇਕੱਲੇ ਭਾਰਤੀ ਕਲਾਕਾਰ ਬਣ ਕੇ ਇੱਕ ਇਤਿਹਾਸਿਕ ਬੈਂਚਮਾਰਕ ਸਥਾਪਿਤ ਕੀਤਾ ਹੈ। ਇਹ ਸ਼ਾਨਦਾਰ ਪ੍ਰਾਪਤੀ ਉਹਨਾਂ ਨੂੰ Drake, Travis Scott, D J Khaled, Billie Eilish ਅਤੇ ਦੁਆ ਲਿਪਾ ਜਿਵੇਂ ਵੈਸ਼ਵਿਕ ਸੰਗੀਤ ਆਈਕਨਾਂ ਤੋਂ ਅੱਗੇ ਰੱਖਦੀ ਹੈ, ਜਿਸ ਨਾਲ ਉਹਨਾਂ ਦੀ ਵੈਸ਼ਵਿਕ ਸੰਗੀਤ ਪਾਵਰ ਹਾਊਸ ਵਜੋਂ ਮੌਜੂਦਗੀ ਮਜ਼ਬੂਤ ਹੁੰਦੀ ਹੈ। ਜਦੋਂ YouTube Bharat ਵਿੱਚ ਆਪਣੀ ਲੋਕਪ੍ਰਿਯਤਾ ਵਧਾ ਰਿਹਾ ਸੀ, ਤਦ Guru Randhawa ਨੇ ਇਸ ਪਲੇਟਫਾਰਮ ਨੂੰ ਘਰ-ਘਰ ਵਿੱਚ ਮਸ਼ਹੂਰ ਬਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਅਦਾ ਕੀਤੀ ਸੀ। ਲਾਹੌਰ, ਹਾਈ ਰੇਟਿਡ ਗੱਭਰੂ, ਸੂਟ ਬੂਟ, ਬਣ ਜਾ ਰਾਣੀ ਅਤੇ ਇਸ਼ਕ ਤੇਰਾ ਜਿਵੇਂ ਸ਼ੁਰੂਆਤੀ ਹਿੱਟ ਗਾਣਿਆਂ ਨੇ ਦਰਸ਼ਕਾਂ ਦੇ ਦਿਲਾਂ ਵਿੱਚ ਘਰ-ਘਰ ਜਾਣ ਵਾਲੀ ਸੰਗੀਤ ਬਣਾਉਣ ਦੀ ਉਹਨਾਂ ਦੀ ਖਾਸੀਅਤ ਨੂੰ ਦਰਸਾਇਆ। ਇਹਨਾਂ ਵਾਇਰਲ ਚਾਰਟ ਬਸਟਰਾਂ ਨੇ ਨਾ ਸਿਰਫ ਉਹਨਾਂ ਨੂੰ ਸਟਾਰਡਮ ਵੱਲ ਅੱਗੇ ਵਧਾਇਆ, ਸਗੋਂ ਭਾਰਤੀ ਕਲਾਕਾਰਾਂ ਲਈ ਪਲੇਟਫਾਰਮ ਤੇ ਫਲਣ ਫੁੱਲਣ ਦਾ ਰਸਤਾ ਵੀ ਖੋਲ੍ਹਿਆ, ਜਿਸ ਨਾਲ ਭਾਰਤ ਵਿੱਚ YouTube ਦੇ ਵਿਕਾਸ ਵਿੱਚ ਮਹੱਤਵਪੂਰਨ ਯੋਗਦਾਨ ਦਿੱਤਾ ਗਿਆ। ਗੁਰੂ ਦਾ ਸੰਗੀਤ ਸੀਮਾਵਾਂ ਤੋਂ ਪਰੇ ਹੈ। ਪੰਜਾਬੀ ਬੀਟਸ ਨੂੰ ਸਮਕਾਲੀ ਧੁਨੀਆਂ ਨਾਲ ਮਿਲਾ ਕੇ ਉਹਨਾਂ ਦੇ ਕੰਮ ਨੂੰ ਵਿਸ਼ਵ ਪ੍ਰਸਿੱਧ ਅਤੇ ਆਕਰਸ਼ਕ ਬਣਾਉਂਦਾ ਹੈ। ਪਿਟਬੁਲ ਅਤੇ ਜੇਸੀਨ ਵਰਗੇ ਕਲਾਕਾਰਾਂ ਨਾਲ ਉਹਨਾਂ ਦੇ ਵੈਸ਼ਵਿਕ ਸਹਿਯੋਗ ਨੇ ਉਹਨਾਂ ਦੀ ਪਛਾਣ ਨੂੰ ਹੋਰ ਉੱਚੀ ਕਰ ਦਿੱਤੀ, ਜਿਸ ਨਾਲ ਅੰਤਰਰਾਸ਼ਟਰੀ ਮੰਚ ਤੇ ਭਾਰਤੀ ਸੰਗੀਤ ਹੋਰ ਉੱਭਰ ਕੇ ਸਾਹਮਣੇ ਆਇਆ। ਚੌਦਾਂ ਬਿਲੀਅਨ ਵਿਊਜ਼ ਦਾ ਇਹ ਅਸਧਾਰਨ ਬੈਂਚਮਾਰਕ ਭਾਰਤੀ ਕਲਾਕਾਰਾਂ ਦੀ ਕਾਮਯਾਬੀ ਨੂੰ ਫਿਰ ਤੋਂ ਨਵਾਂ ਅਰਥ ਦਿੰਦਾ ਹੈ ਅਤੇ ਦੁਨੀਆ ਭਰ ਦੇ ਦਰਸ਼ਕਾਂ ਨਾਲ ਜੁੜਨ ਲਈ ਭਾਰਤੀ ਸੰਗੀਤ ਦੀ ਵਿਸ਼ਾਲ ਯੋਗਤਾ ਨੂੰ ਉਜਾਗਰ ਕਰਦਾ ਹੈ। Guru Randhawa ਦੀ ਪ੍ਰਤਿਭਾ, ਸਮਰਪਣ ਅਤੇ ਦ੍ਰਿਸ਼ਟੀ ਅਜੇ ਵੀ ਪ੍ਰੇਰਣਾ ਦਿੰਦੀ ਰਹੀ ਹੈ, ਜਿਸ ਨਾਲ ਭਾਰਤੀ ਸੰਗੀਤ ਦੁਨੀਆ ਦੇ ਨਕਸ਼ੇ ਤੇ ਮਜ਼ਬੂਤੀ ਨਾਲ ਸਥਾਪਿਤ ਹੁੰਦਾ ਦਿਖਾਈ ਦੇ ਰਿਹਾ ਹੈ। YouTube ਤੇ ਚੌਦਾਂ ਬਿਲੀਅਨ ਵਿਊਜ਼ ਪਾਰ ਕਰਨ ਵਾਲੇ Guru Randhawa ਪਹਿਲੇ ਅਤੇ ਇਕੱਲੇ ਭਾਰਤੀ ਕਲਾਕਾਰ ਬਣ ਕੇ ਇੱਕ ਇਤਿਹਾਸਿਕ ਬੈਂਚਮਾਰਕ ਸਥਾਪਿਤ ਕੀਤਾ ਹੈ। ਇਹ ਸ਼ਾਨਦਾਰ ਪ੍ਰਾਪਤੀ ਉਹਨਾਂ ਨੂੰ Drake, Travis Scott, D J Khaled, Billie Eilish ਅਤੇ ਦੁਆ ਲਿਪਾ ਜਿਵੇਂ ਵੈਸ਼ਵਿਕ ਸੰਗੀਤ ਆਈਕਨਾਂ ਤੋਂ ਅੱਗੇ ਰੱਖਦੀ ਹੈ, ਜਿਸ ਨਾਲ ਉਹਨਾਂ ਦੀ ਵੈਸ਼ਵਿਕ ਸੰਗੀਤ ਪਾਵਰ ਹਾਊਸ ਵਜੋਂ ਮੌਜੂਦਗੀ ਮਜ਼ਬੂਤ ਹੁੰਦੀ ਹੈ। ਜਦੋਂ YouTube Bharat ਵਿੱਚ ਆਪਣੀ ਲੋਕਪ੍ਰਿਯਤਾ ਵਧਾ ਰਿਹਾ ਸੀ, ਤਦ Guru Randhawa ਨੇ ਇਸ ਪਲੇਟਫਾਰਮ ਨੂੰ ਘਰ-ਘਰ ਵਿੱਚ ਮਸ਼ਹੂਰ ਬਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਅਦਾ ਕੀਤੀ ਸੀ। ਲਾਹੌਰ, ਹਾਈ ਰੇਟਿਡ ਗੱਭਰੂ, ਸੂਟ ਬੂਟ, ਬਣ ਜਾ ਰਾਣੀ ਅਤੇ ਇਸ਼ਕ ਤੇਰਾ ਜਿਵੇਂ ਸ਼ੁਰੂਆਤੀ ਹਿੱਟ ਗਾਣਿਆਂ ਨੇ ਦਰਸ਼ਕਾਂ ਦੇ ਦਿਲਾਂ ਵਿੱਚ ਘਰ-ਘਰ ਜਾਣ ਵਾਲੀ ਸੰਗੀਤ ਬਣਾਉਣ ਦੀ ਉਹਨਾਂ ਦੀ ਖਾਸੀਅਤ ਨੂੰ ਦਰਸਾਇਆ। ਇਹਨਾਂ ਵਾਇਰਲ ਚਾਰਟ ਬਸਟਰਾਂ ਨੇ ਨਾ ਸਿਰਫ ਉਹਨਾਂ ਨੂੰ ਸਟਾਰਡਮ ਵੱਲ ਅੱਗੇ ਵਧਾਇਆ, ਸਗੋਂ ਭਾਰਤੀ ਕਲਾਕਾਰਾਂ ਲਈ ਪਲੇਟਫਾਰਮ ਤੇ ਫਲਣ ਫੁੱਲਣ ਦਾ ਰਸਤਾ ਵੀ ਖੋਲ੍ਹਿਆ, ਜਿਸ ਨਾਲ ਭਾਰਤ ਵਿੱਚ YouTube ਦੇ ਵਿਕਾਸ ਵਿੱਚ ਮਹੱਤਵਪੂਰਨ ਯੋਗਦਾਨ ਦਿੱਤਾ ਗਿਆ।
ਗੁਰੂ ਦਾ ਸੰਗੀਤ ਸੀਮਾਵਾਂ ਤੋਂ ਪਰੇ ਹੈ। ਪੰਜਾਬੀ ਬੀਟਸ ਨੂੰ ਸਮਕਾਲੀ ਧੁਨੀਆਂ ਨਾਲ ਮਿਲਾ ਕੇ ਉਹਨਾਂ ਦੇ ਕੰਮ ਨੂੰ ਵਿਸ਼ਵ ਪ੍ਰਸਿੱਧ ਅਤੇ ਆਕਰਸ਼ਕ ਬਣਾਉਂਦਾ ਹੈ। ਪਿਟਬੁਲ ਅਤੇ ਜੇਸੀਨ ਵਰਗੇ ਕਲਾਕਾਰਾਂ ਨਾਲ ਉਹਨਾਂ ਦੇ ਵੈਸ਼ਵਿਕ ਸਹਿਯੋਗ ਨੇ ਉਹਨਾਂ ਦੀ ਪਛਾਣ ਨੂੰ ਹੋਰ ਉੱਚੀ ਕਰ ਦਿੱਤੀ, ਜਿਸ ਨਾਲ ਅੰਤਰਰਾਸ਼ਟਰੀ ਮੰਚ ਤੇ ਭਾਰਤੀ ਸੰਗੀਤ ਹੋਰ ਉੱਭਰ ਕੇ ਸਾਹਮਣੇ ਆਇਆ। ਚੌਦਾਂ ਬਿਲੀਅਨ ਵਿਊਜ਼ ਦਾ ਇਹ ਅਸਧਾਰਨ ਬੈਂਚਮਾਰਕ ਭਾਰਤੀ ਕਲਾਕਾਰਾਂ ਦੀ ਕਾਮਯਾਬੀ ਨੂੰ ਫਿਰ ਤੋਂ ਨਵਾਂ ਅਰਥ ਦਿੰਦਾ ਹੈ ਅਤੇ ਦੁਨੀਆ ਭਰ ਦੇ ਦਰਸ਼ਕਾਂ ਨਾਲ ਜੁੜਨ ਲਈ ਭਾਰਤੀ ਸੰਗੀਤ ਦੀ ਵਿਸ਼ਾਲ ਯੋਗਤਾ ਨੂੰ ਉਜਾਗਰ ਕਰਦਾ ਹੈ। Guru Randhawa ਦੀ ਪ੍ਰਤਿਭਾ, ਸਮਰਪਣ ਅਤੇ ਦ੍ਰਿਸ਼ਟੀ ਅਜੇ ਵੀ ਪ੍ਰੇਰਣਾ ਦਿੰਦੀ ਰਹੀ ਹੈ, ਜਿਸ ਨਾਲ ਭਾਰਤੀ ਸੰਗੀਤ ਦੁਨੀਆ ਦੇ ਨਕਸ਼ੇ ਤੇ ਮਜ਼ਬੂਤੀ ਨਾਲ ਸਥਾਪਿਤ ਹੁੰਦਾ ਦਿਖਾਈ ਦੇ ਰਿਹਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ।